ਤੇ ਕੋਈ ਸੀਵਰੇਜ ਪਾਣੀ ਨਹੀਂ ਪਹੁੰਚਿਆ, ਉਹ ਪਹੁੰਚਾਓ। ਜਿੱਥੇ ਕਿਤੇ ਕੋਈ ਸਕੂਲ ਦੀ ਛੱਤ ਬਦਲਣ ਵਾਲੀ ਆ, ਉਹ ਬਦਲੋ। ਜਿੱਥੇ ਕਿਤੇ ਧਰਮਸ਼ਾਲਾ ਰਿਪੇਅਰ ਹੋਣ ਵਾਲੀ ਆ, ਉਹ ਕਰੋ। ਜਿੱਥੇ ਸਟਰੀਟ ਲਾਈਟਾਂ ਨੇ, ਉਹ ਪਹੁੰਚਾਓ। ਇਹ ਕੰਮ ਹੁੰਦੇ ਆ ਕਰਨ ਵਾਲੇ।
ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਵੱਲੋਂ ਵੱਖ-ਵੱਖ ਪਿੰਡਾਂ ਅਤੇ ਖੰਨਾ ਦੇ ਵਾਰਡ ਨੰਬਰ 4 ਅਤੇ 5 ਦੇ ਵੋਟਰਾਂ ਤੇ ਵਰਕਰਾਂ ਨਾਲ ਮੀਟਿੰਗ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਨੂੰ ਵੋਟਰਾਂ ਤੇ ਵਰਕਰਾਂ ਵੱਲੋਂ ਮਿਲ ਰਿਹਾ ਹੈ ਭਰਵਾਂ ਹੁੰਗਾਰਾ। ਤੁਸੀਂ ਦੇਖ ਰਹੇ ਹੋ ਖੰਨਾ ਤੋਂ ਰਾਜਕੁਮਾਰ ਮੈਨਰੋ ਦੀ ਰਿਪੋਰਟ।
ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਤਕਰੀਬਨ 9 ਦੇ 9 ਹਲਕਿਆਂ ਦੇ ਵਿੱਚ ਮੈਂ ਸਰਕਲ ਪੱਧਰ ਦੀਆਂ ਮੀਟਿੰਗਾਂ ਜਿਹੜੀਆਂ ਕਰ ਚੁੱਕਿਆ। ਮੇਰੇ ਸਤਿਕਾਰਯੋਗ ਪਿਤਾ ਸਵਰਗੀ ਬਸੰਤ ਸਿੰਘ ਜੀ ਖਾਲਸਾ ਇਸ ਹਲਕੇ ਤੋਂ ਦੋ ਵਾਰ ਪਾਰਲੀਮੈਂਟ ਮੈਂਬਰ ਰਹੇ ਨੇ। ਪਹਿਲਾਂ ਇਹ ਹਲਕਾ ਰੋਪੜ ਹੁੰਦਾ ਸੀ, ਪਰ ਅੱਧਾ ਹਲਕਾ ਪੁਰਾਣਾ, ਅੱਧਾ ਨਵਾਂ ਜੁੜਿਆ। ਮੈਂ ਸਮਝਦਾ ਕਿ ਜਿਹੜਾ ਨਵਾਂ ਜੁੜਿਆ ਹਲਕਾ, ਉਹਦੇ ਵਿੱਚ ਮੈਂ ਵਿਚਰਿਆ, ਪੁਰਾਣੇ 'ਚ ਉਹ ਵਿਚਰੇ ਨੇ, ਸੋ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ। ਜਾਣ ਪਛਾਣ ਵੱਲੋਂ ਸਾਰਿਆਂ ਨੂੰ ਮੈਂ ਜਾਣਦਾ, ਸਾਰੇ ਮੈਨੂੰ ਜਾਣਦੇ ਨੇ। ਵਧੀਆ ਸਹਿਯੋਗ ਸੰਗਤ ਦਾ। ਔਰ ਮੈਂ ਇਸ ਗੱਲ ਨੂੰ ਤੁਹਾਨੂੰ ਪੂਰੇ ਦਾਅਵੇ ਨਾਲ ਕਹਿ ਸਕਦਾ ਕਿ ਇਹ ਸੀਟ ਪੂਰੀ ਪੰਥਕ ਸੀਟ ਹੈ ਔਰ ਇਹ ਸੀਟ ਨੂੰ ਜਿੱਤ ਕੇ ਅਸੀਂ ਪਾਰਟੀ 'ਚ ਝੋਲੀ ਪਾਵਾਂਗੇ। ਕਿਸੇ ਕਿਸਮ ਦਾ ਵੀ ਕੋਈ ਵੀ ਇਸ ਤਰ੍ਹਾਂ ਦਾ ਕੰਮ ਜਿਹੜਾ ਹੈਗਾ ਵਾ, ਉਹ ਪਬਲਿਕ ਵੱਲੋਂ ਮੇਰੇ ਧਿਆਨ ਵਿੱਚ ਨਹੀਂ ਆਇਆ ਕਿ ਸਾਨੂੰ ਕੋਈ ਦਿੱਕਤ ਆਉਂਦੀ ਹੋਵੇ। ਕੋਈ ਦਿੱਕਤ ਨਹੀਂ, ਵਧੀਆ ਸੀਟ ਚੱਲ ਰਹੀ ਹੈ। ਅਕਾਲੀ ਦਲ ਇਸ ਸੀਟ ਦੇ ਉੱਤੇ ਜਿੱਤ ਦਰਜ ਕਰੂਗਾ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਆਮ ਆਦਮੀ ਪਾਰਟੀ ਔਰ ਕਾਂਗਰਸ ਜਿਹੜੀ ਹੈ, ਦੋਨਾਂ ਨੂੰ ਲੋਕਾਂ ਨੇ ਦੇਖ ਲਿਆ। ਅਕਾਲੀ ਦਲ ਜਿਹੜੀ ਹੈ ਖੇਤਰੀ ਪਾਰਟੀ ਹੋਣ ਦੇ ਨਾਤੇ ਇਸ ਵਾਰ ਉੱਭਰ ਕੇ ਸਾਹਮਣੇ ਆਊਗਾ ਔਰ ਅਸੀਂ ਇਹ ਸੀਟ ਨੂੰ ਜਿੱਤ ਕੇ ਪਾਰਟੀ ਦੀ ਝੋਲੀ 'ਚ। ਇਸ ਇਲੈਕਸ਼ਨ ਦੇ ਵਿੱਚ ਕਿਸਾਨੀ ਦਾ ਮੁੱਦਾ, ਨੌਜਵਾਨਾਂ ਦਾ ਮੁੱਦਾ, ਪੰਜਾਬ ਦੀਆਂ ਮੰਗਾਂ ਜਿਹੜੀਆਂ ਕੇਂਦਰ ਨਾਲ ਸੰਬੰਧਿਤ ਸਨ, ਬੰਦੀ ਸਿੰਘਾਂ ਦਾ ਮਾਮਲਾ, ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਲੋਕਾਂ 'ਚ ਜਾ ਰਹੇ ਹਾਂ, ਕਿਉਂਕਿ ਕੇਂਦਰ ਦੀ ਬੀਜੇਪੀ ਸਰਕਾਰ ਨੇ ਇਹਨਾਂ ਮੁੱਦਿਆਂ ਤੇ ਸਾਡੇ ਨਾਲ ਸਹਿਮਤੀ ਨਹੀਂ ਕੀਤੀ, ਇਸ ਕਰਕੇ ਅਸੀਂ ਉਹਨਾਂ ਦਾ ਵੀ ਸਾਥ ਛੱਡਿਆ। ਡਿਵੈਲਪਮੈਂਟ ਜਿਹੜਾ ਉਹ ਏਜੰਡਾ ਰਹੇਗਾ, ਜਿਹਦੇ ਆਲੇ ਦੁਆਲੇ ਫਤਿਹਗੜ੍ਹ ਸਾਹਿਬ ਦੀ ਸੀਟ ਘੁੰਮਦੀ ਆ। ਜੋ ਵੀ ਡਿਵੈਲਪਮੈਂਟ ਦੀਆਂ ਸਕੀਮਾਂ ਸੈਂਟਰ ਤੋਂ ਪੰਜਾਬ ਦੇ ਲਈ ਨੇ, ਕੁਝ ਹਿੱਸੇਦਾਰੀ ਵਾਲੀਆਂ ਸਕੀਮਾਂ ਨੇ, ਕੁਝ ਡਾਇਰੈਕਟ ਸਕੀਮਾਂ ਨੇ, ਚਾਹੇ ਕੋਈ ਰੇਲਵੇ ਬ੍ਰਿਜਸ ਨੇ, ਚਾਹੇ ਆਰਓਬੀ ਨੇ, ਚਾਹੇ ਅੰਡਰਪਾਸ ਨੇ, ਚਾਹੇ ਸੈਂਟਰ ਦੀਆਂ ਸਪਾਂਸਰਡ ਸਕੀਮਾਂ ਨੇ ਵੱਖ-ਵੱਖ ਵਰਗਾਂ ਵਾਸਤੇ ਜਾਂ ਡਿਵੈਲਪਮੈਂਟ ਦੇ ਫੰਡ ਨੇ, ਇਹ ਸਾਰੀਆਂ ਚੀਜ਼ਾਂ ਲਿਆ ਕੇ ਮੈਂ ਇਸ ਹਲਕੇ ਨੂੰ
ਸਾਨੂੰ ਬਹੁਤ ਵਧੀਆ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਨੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਦਿੱਤੇ ਨੇ, ਜੋ ਸਾਡੇ ਆਪਣੇ ਨੇ, ਸਾਡੇ ਪਰਿਵਾਰਾਂ ਵਰਗੇ, ਜਿਵੇਂ ਅਸੀਂ ਇਕੱਠੇ ਰਹੇ ਹਾਂ, ਕਿਉਂਕਿ ਬਹੁਤ ਸਾਰੇ ਇਹਨਾਂ ਨਾਲ ਸਾਲ ਕੰਮ ਕਰਨ ਦਾ ਮੌਕਾ ਮਿਲਿਆ। ਇੱਥੋਂ ਐਮਐਲਏ ਰਹੇ ਨੇ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜੀ ਤੇ ਸੰਸਦੀ ਸਕੱਤਰ ਰਹੇ ਨੇ। ਬਹੁਤ ਸਾਰੇ ਡਿਵੈਲਪਮੈਂਟ ਦੇ ਕੰਮ ਇਹਨਾਂ ਨੇ ਇੱਥੇ ਖੰਨੇ 'ਚ ਕੀਤੇ ਨੇ। ਖੰਨਾ ਇਹਨਾਂ ਦਾ ਆਪਣਾ ਹਲਕਾ, ਇਹਨਾਂ ਦਾ ਭਾਈਚਾਰਾ, ਸਾਰੇ ਬੜਾ ਵਧੀਆ ਸਹਿਯੋਗ ਪਿੰਡਾਂ 'ਚ, ਸ਼ਹਿਰ 'ਚ ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਅਸੀਂ ਉਮੀਦ ਕਰਦੇ ਹਾਂ ਜਿਹੜੇ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ, ਆਉਣ ਵਾਲੇ ਸਮੇਂ 'ਚ ਇਹ ਅਸੀਂ ਜਿੱਤ ਦੇ ਵੱਲ ਨੂੰ ਲੈ ਕੇ ਜਾ ਰਹੇ ਹਾਂ। ਸੋ ਮੈਂ ਅਵਸ਼ਯ ਗੱਲ ਇਹ ਕਹਿਣਾ ਕਿ ਪੱਕਾ ਇਹ ਇੱਥੋਂ ਜਿੱਤ ਦਰਜ ਕਰਨਗੇ।